ਕੀ ਨਾਮ ਪੁੱਤ? ਹਾਂ, ਮਨਪ੍ਰੀਤ ਕੌਰ। ਤੁਹਾਡਾ ਕੀ ਨਾਮ ਆ?
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਵਿੰਦਰ ਸਿੰਘ, ਸਨ ਆਫ ਸੂਬੇਦਾਰ ਜੱਸਾ ਸਿੰਘ ਵੀਰ ਚੱਕਰ। ਬੇਨਤੀ ਹੈ ਕਿ ਸਾਡੇ ਪਿੰਡ ਵਿੱਚ ਬੜੀ ਬਖਸ਼ਿਸ਼ ਹੈ, ਬੱਚਿਆਂ ਨੂੰ ਸੇਧ ਮਿਲ ਰਹੀ। ਸਰਦਾਰ ਮੱਖਣ ਸਿੰਘ ਸਨ ਆਫ ਵਿਰਸਾ ਸਿੰਘ ਵੱਲੋਂ ਬਹੁਤ ਹੀ ਉਪਰਾਲਾ ਕੀਤਾ ਜਾ ਰਿਹਾ ਹੈ। ਬੇਨਤੀ ਹੈ ਕਿ ਪਿੰਡ ਵੀ ਸਹਿਯੋਗ ਦੇਵੇ। ਸਾਡੇ ਪਿੰਡ ਵਿੱਚ ਗਰਾਊਂਡ ਨਹੀਂ ਹੈਗੀ। ਜਦੋਂ ਵਿਹਲੇ ਖੇਤ ਵਿੱਚ ਇਹ ਟੂਰਨਾਮੈਂਟ ਕਰਾਇਆ ਜਾਂਦਾ ਵਾ, ਸਰਕਾਰ ਵੀ ਇਹਦੇ ਵੱਲ ਧਿਆਨ ਦੇਵੇ, ਯਾਨੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਇਸ ਵੱਲ ਧਿਆਨ ਦੇਵੇ ਕਿ ਬੇਨਤੀ ਪ੍ਰਵਾਨ ਕਰਨੀ। ਪਿੰਡ ਨਸੀਰਪੁਰ, ਤਹਿਸੀਲ Batala, ਜ਼ਿਲ੍ਹਾ ਗੁਰਦਾਸਪੁਰ।
ਹੀ ਨਗਰ ਨਿਵਾਸੀਆਂ ਨੂੰ ਬੇਨਤੀ ਆ ਕਿ ਜੋ ਵੀ ਸ਼ੋਅ ਮੈਚ ਹੋਵੇਗਾ, ਉਸ ਵਿੱਚ ਜ਼ਰੂਰ ਸ਼ਾਮਲ ਹੋਣ। ਅੱਗੇ ਤੋਂ ਜੋ ਵੀ ਛੋਟੇ ਬੱਚੇ, ਇਹਨਾਂ ਦਾ ਉਤਸ਼ਾਹ ਵਧਾਇਆ ਜਾਵੇ ਅਤੇ ਮੇਰੇ ਵੱਲੋਂ ਅਤੇ ਸਰਪੰਚ ਸਾਹਿਬ ਵੱਲੋਂ ਬਹੁਤ ਬਹੁਤ ਬੇਨਤੀ ਆ ਕਿ ਸਾਰੇ ਹੀ ਜਿੰਨੇ ਵੀ ਨਗਰ ਦੇ ਸੂਝਵਾਨ ਪਤਵੰਤੇ ਸੱਜਣ ਆ, ਉਹ ਜ਼ਰੂਰ ਪਹੁੰਚਣ। ਜੋ ਅੱਜ ਦਾ ਮੈਚ ਵਾ ਛੋਟੇ ਬੱਚਿਆਂ ਦਾ, ਉਹ ਅੱਜ ਦੌੜ ਹੋਵੇਗੀ ਅਤੇ ਨਾਲ ਹੀ ਉਹਨਾਂ ਨੂੰ ਸਨਮਾਨਿਤ ਕੀਤਾ ਜਾਊਗਾ। ਜੋ ਵੀ ਬੱਚੇ ਅਗਾੜੀ ਫਾਈਨਲ ਦੇ ਵਿੱਚ ਪਹੁੰਚਣਗੇ, ਕੱਲ੍ਹ ਉਹਨਾਂ ਨੂੰ ਟਰੋਫੀਆਂ ਦੇ ਨਾਲ ਜਾਂ ਜੋ ਵੀ ਇਨਾਮ ਦਿੱਤੇ ਜਾਣਗੇ, ਉਹ ਕੱਲ੍ਹ ਦਿੱਤੇ ਜਾਣਗੇ। ਸਰਪੰਚ ਸਾਹਿਬ ਵੱਲੋਂ ਬੇਨਤੀ ਆ ਕਿ ਹੁਣ ਅਸੀਂ ਇੱਕ ਛੋਟੇ ਜਿਹੇ ਪੱਧਰ ਤੇ ਮੈਚ ਕਰਾ ਰਹੇ ਹਾਂ। ਅਗਲੀ ਵਾਰ ਸਾਰੇ NRI ਵੀਰਾਂ ਨੂੰ, ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਆ ਕਿ ਸਰਪੰਚ ਸਾਹਿਬ ਦਾ ਤੇ ਜੋ ਵੀ ਇਹਨਾਂ ਦੇ ਉਸਤਾਦ ਸਾਹਿਬ ਸਰਦਾਰ ਮੱਖਣ ਸਿੰਘ, ਉਹਨਾਂ ਦਾ ਹੌਸਲਾ ਵਧਾਉਣ ਤੇ ਅਗਾੜੀ ਜੋ ਵੀ ਅਸੀਂ ਮੈਚ ਕਰਾਵਾਂਗੇ, ਉਹ ਉੱਚੇ ਪੱਧਰ ਤੇ ਕਰਾਇਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਲੱਬ ਪਿੰਡ ਨਸੀਰਪੁਰ, ਅਮਰਜੀਤ ਸਿੰਘ ਸਰਪੰਚ ਵੱਲੋਂ ਸਰ ਸਹਿਯੋਗ ਵੀਰ NRI ਵੀਰਾਂ ਨੂੰ ਬਾਬਾ ਜੀਵਨ ਸਿੰਘ ਕਲੱਬ ਵੱਲੋਂ ਟੂਰਨਾਮੈਂਟ ਕਰਵਾਈ ਜਾ ਰਹੀ ਆ ਵੀ ਸਾਰਿਆਂ ਵੀਰਾਂ ਭਰਾਵਾਂ ਨੂੰ ਸਹਿਯੋਗ ਦੇਣਾ ਜ਼ਰੂਰੀ ਆ। ਵੇਖੋ ਜੀ, ਆਪਾਂ ਯੂਥ ਕਲੱਬ ਡਏ ਆ ਕਰਾਉਣੇ ਵੀ ਬੱਚੇ ਆਹਰੇ ਲੱਗੇ ਆ, ਨਸ਼ੇ ਪਾਣੀ ਤੋਂ ਪਰਹੇਜ਼ ਕੀਤਾ ਗਿਆ ਇਹਨਾਂ ਦਾ ਵੀ ਬਹੁਤ ਸੋਹਣਾ ਕੰਮ ਹੋਣ ਡਿਆ, ਬਹੁਤ ਵਧੀਆ। ਸਾਰੇ ਵੀਰਾਂ ਭਰਾਵਾਂ ਨੂੰ ਸਾਥ ਦੇਣਾ ਚਾਹੀਦਾ, NRI ਵੀਰਾਂ ਨੂੰ ਵੀ, ਹੋਰ ਵੀ ਨਗਰ ਸਮੇਤ ਸਾਰੇ ਵੀਰਾਂ ਨੂੰ ਵੱਧ ਤੋਂ ਵੱਧ ਸਾਥ ਦਈਏ ਜੀ, ਇਹਨਾਂ ਬੱਚਿਆਂ ਦਾ ਅੱਗੇ ਤੋਂ ਸੁਧਾਰ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ।
ਕਿੰਨੇ ਬੱਚੇ ਕੋਚਿੰਗ ਲੈ ਰਹੇ ਨੇ ਤੁਹਾਡੇ ਕੋਲ?
ਕੋਚਿੰਗ 70 ਤੋਂ ਉੱਪਰ ਬੱਚੇ ਹੈਗੇ ਜੀ।
ਤੇ ਕਿੰਨਾ ਰੋਜ਼ਾ ਟੂਰਨਾਮੈਂਟ ਹੋ ਰਿਹਾ ਹੈ?
ਤੇ ਭਾਈ 2 ਰੋਜ਼ਾ ਟੂਰਨਾਮੈਂਟ ਹੋ ਰਿਹਾ ਹੈ, ਇਹ 10 ਤੇ 11 ਤਰੀਕ ਨੂੰ।
ਕੌਣ ਕੌਣ ਤੁਹਾਡਾ ਸਾਥ ਦੇ ਰਿਹਾ ਹੈ?
ਪੂਰਾ ਨਗਰ ਤੇ NRI ਵੀਰ ਸਾਥ ਦੇ ਰਹੇ ਆ।
ਕੀ ਮੈਸੇਜ ਦੇਣਾ ਚਾਹੁੰਦੇ ਪਰਿਵਾਰਕ ਮਾਤਾ ਪਿਤਾ?
ਮੈਸੇਜ ਪਰਿਵਾਰਕ ਤੇ ਲਾਗਲੇ ਲਾਗਲੇ ਪਿੰਡਾਂ ਨੂੰ ਵੀ ਦੇਣਾ ਚਾਹੁੰਦਾ ਕਿ ਆਪਾਂ ਜਿਹੜੇ ਬੱਚੇ ਛੋਟੇ ਉਹਨਾਂ ਨੂੰ ਸਾਂਭ ਲਈਏ, ਕਿਉਂਕਿ ਆਪਣੀ ਜਿਹੜੀ ਪੀੜ੍ਹੀ ਆ ਉਹ ਤੇ ਇੱਕ ਖਰਾਬ ਹੋ ਚੁੱਕੀ ਆ। ਤੇ ਬਾਕੀ ਸਾਰੇ ਪਿੰਡਾਂ ਨੂੰ ਵੀ ਮੈਸੇਜ ਆ ਕਿ ਆਪਾਂ ਛੋਟੀ ਪਨੀਰੀ ਤੋਂ ਜਿਹੜਾ ਵਾ ਨਾ ਇਹਦੀ ਜੜ੍ਹ ਫੜੀਏ, ਤੇ ਛੋਟੀ ਪਨੀਰੀ ਆਪਣੀ ਕਿਸੇ ਰਾਹ ਲੱਗੀ ਹੋਊਗੀ ਨਾ, ਤੇ ਵੱਡੇ ਹੋ ਕੇ ਇਹੋ ਹੀ ਆਪਣੇ ਦੇਸ਼ ਦਾ ਭਵਿੱਖ ਬਣਨਗੇ। ਤੇ ਸਾਰਿਆਂ ਨੂੰ ਬੇਨਤੀ ਕਿ ਆਪੋ ਆਪਣਾ ਪਿੰਡ ਸਾਂਭੋ ਤੇ ਨਸ਼ਿਆਂ ਤੋਂ ਦੂਰ ਰੱਖੋ ਇਹਨਾਂ ਨੂੰ। ਵਾਹਿਗੁਰੂ ਜੀ।
ਜੀ, ਕੀ ਨਾਂ ਜੀ?
ਮੇਰਾ ਨਾਮ ਸਾਹਿਬ ਸਿੰਘ ਜੀ, ਪਿੰਡ ਰੰਗੜ ਨੰਗਲ। ਸਾਡਾ ਭਰਾ ਮੱਖਣ ਸਿੰਘ ਪਿੰਡ ਨਸੀਰਪੁਰ ਤੋਂ, ਜੋ ਕਿ ਬਹੁਤ ਹੀ ਵਧੀਆ ਬੜਾ ਉਪਰਾਲਾ ਉਹਨਾਂ ਦਾ ਕਿ ਜੋ ਇਹ ਅੱਜ ਦੇ ਟੂਰਨਾਮੈਂਟ ਹੋਣ ਜਾ ਰਹੇ ਆ, ਖੇਡਾਂ ਹੋਣ ਜਾ ਰਹੀਆਂ ਵਾ ਬੱਚਿਆਂ ਦੀਆਂ, ਇਹ 10 ਸਾਲ ਤੋਂ ਲੈ ਕੇ 14 ਸਾਲ ਦੇ ਬੱਚਿਆਂ ਦੇ ਇਹ ਏਜ ਦੇ ਵਿੱਚ, ਅੰਡਰ ਦੇ ਗਰੁੱਪਾਂ ਦੇ ਵਿੱਚ ਇਹ ਗੇਮਾਂ ਹੋ ਰਹੀਆਂ, ਜਿਸ ਵਿੱਚ ਕਬੱਡੀ, ਦੌੜਾਂ, ਲੌਂਗ ਜੰਪ, ਜਿਹਦੇ ਵਿੱਚ ਆਪਣੇ ਲੜਕੇ ਲੜਕੀਆਂ ਭਾਗ ਲੈ ਰਹੇ ਨੇ। ਸੋ ਇਹ ਪਿੰਡ ਨਸੀਰਪੁਰ, ਤਹਿਸੀਲ Batala, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਸਪੋਰਟਸ ਕਲੱਬ ਪਿੰਡ ਨਸੀਰਪੁਰ ਇਹ ਵੱਲੋਂ ਕਰਵਾਇਆ ਜਾ ਰਿਹਾ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਸਾਡਾ ਭਰਾ ਜਿਹੜਾ ਮੱਖਣ ਸਿੰਘ, ਇੱਦਾਂ ਦਾ ਸਹਿਯੋਗ ਦਿੱਤਾ ਜਾਵੇ। ਆਪ ਜੀ ਦੇ ਧੰਨਵਾਦ।